ਸਤਿ ਸ਼੍ਰੀ ਅਕਾਲ ਸਾਰੇ ਹੀ ਦਰਸ਼ਕਾਂ ਦਾ Nirpakh Today Punjab ਦੇ ਵਿੱਚ ਸਵਾਗਤ। ਮੈਂ ਸ਼ੈਨੂਰ ਕੌਰ। ਹਾਲ ਹੀ ਦੇ ਵਿੱਚ ਚੋਣਾਂ ਦੇ ਵਿੱਚ ਜਿੱਤੇ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਸਾਬਕਾ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਐਮਪੀ ਬਣ ਚੁੱਕੇ ਨੇ। ਹੁਣ ਉਹਨਾਂ ਦੀਆਂ ਸੀਟਾਂ ਖਾਲੀ ਹੋ ਚੁੱਕੀਆਂ ਹਨ। ਹਾਲਾਂਕਿ ਸ਼ੀਤਲ ਅੰਗੁਰਾਲ ਨੇ ਵੀ ਆਪਣਾ ਅਸਤੀਫਾ ਦੇ ਦਿੱਤਾ ਹੈ। ਭਾਰਤੀ ਚੋਣ ਕਮਿਸ਼ਨ ਵੱਲੋਂ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਲੇਕਿਨ ਉਸ ਤੋਂ ਬਾਅਦ ਚਾਰ ਸੀਟਾਂ ਤੇ ਜ਼ਿਮਨੀ ਚੋਣਾਂ ਹੋਣੀਆਂ ਨੇ, ਜਿਨ੍ਹਾਂ ਦੇ ਵਿੱਚ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ, ਚੱਬੇਵਾਲ ਜ਼ਿਲ੍ਹਾ ਹੁਸ਼ਿਆਰਪੁਰ, ਬਰਨਾਲਾ ਜ਼ਿਲ੍ਹਾ ਬਰਨਾਲਾ ਅਤੇ ਗਿੱਦੜਬਾਹਾ ਜ਼ਿਲ੍ਹਾ ਮੁਕਤਸਰ। ਹਾਲਾਂਕਿ ਉਮੀਦਵਾਰਾਂ ਦੀ ਚਰਚਾ ਹੋਣੀ ਸ਼ੁਰੂ ਹੋ ਚੁੱਕੀ ਹੈ, ਲੇਕਿਨ ਉਮੀਦਵਾਰ ਲਗਭਗ ਮੰਨੇ ਜਾ ਰਹੇ ਹਨ ਪਰ ਦੋ, ਕਿਉਂਕਿ ਕਾਂਗਰਸ ਪਾਰਟੀ ਦੇ ਵੱਡੇ ਚਿਹਰੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਖੁਦ ਗਿੱਦੜਬਾਹਾ ਤਿੰਨ ਦਫਾ ਵਿਧਾਇਕ ਰਹਿ ਚੁੱਕੇ ਹਨ ਤੇ ਪਾਰਟੀ ਦੇ ਪ੍ਰਧਾਨ ਨੇ ਔਰ ਹੁਣ ਉਹ ਲੁਧਿਆਣਾ ਤੋਂ ਐਮਪੀ ਬਣ ਚੁੱਕੇ ਨੇ। ਗਿੱਦੜਬਾਹਾ ਹਲਕੇ ਤੋਂ ਉਹਨਾਂ ਦੀ ਘਰ ਵਾਲੀ ਅੰਮ੍ਰਿਤਾ ਵੜਿੰਗ, ਜਿਹੜੇ ਅਕਸਰ ਹੀ ਤਕੜੇ ਬੁਲਾਰੇ ਦੇ ਤੌਰ ਤੇ ਮੰਨੇ ਜਾਂਦੇ ਨੇ ਤੇ ਬੜੀਆਂ ਚੋਣ ਰੈਲੀਆਂ ਨੇ ਨੂੰ ਸੰਬੋਧਨ ਕਰਦੇ ਨੇ। ਗਿੱਦੜਬਾਹਾ ਦੇ ਹੀ ਛੱਡੋ, ਬਠਿੰਡਾ ਦੇ ਵਿੱਚ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਵਾਸਤੇ ਉਹ ਸਟਾਰ ਕੰਪੇਨਰ ਦੇ ਤੌਰ ਦੇ ਉੱਤੇ ਦੇਖੇ ਜਾਂਦੇ ਨੇ। ਚਾਹੇ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਤਿੰਨ ਵਿਧਾਨ ਸਭਾ ਚੋਣਾਂ ਜਿੱਤੀਆਂ ਨੇ, ਉਹਦੇ 'ਚ ਅੰਮ੍ਰਿਤਾ ਵੜਿੰਗ ਦਾ ਵੱਡਾ ਯੋਗਦਾਨ ਰਿਹਾ। ਚਾਹੇ ਉਹ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਹੱਥੋਂ ਵੋਟਾਂ ਦੇ ਨਾਲ ਹਾਰ ਗਏ ਸੀ, ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਉਦੋਂ ਵੀ ਅੰਮ੍ਰਿਤਾ ਵੜਿੰਗ ਇੱਕ ਸਟਾਰ ਕੰਪੇਨਰ ਦੇ ਤੌਰ ਤੇ ਦੇਖੇ ਗਏ। ਹੁਣ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਅਮਰਿੰਦਰ ਸਿੰਘ ਰਾਜਾ ਵੜਿੰਗ ਗਿੱਦੜਬਾਹਾ ਤੋਂ ਉੱਠ ਕੇ ਲੁਧਿਆਣੇ ਤੋਂ ਐਮਪੀ ਬਣ ਜਾਂਦੇ ਨੇ ਤੇ ਉੱਥੇ ਵੀ ਅੰਮ੍ਰਿਤਾ ਵੜਿੰਗ ਇੱਕ ਸਟਾਰ ਕੰਪੇਨਰ ਦੇ ਤੌਰ ਤੇ ਦੇਖੇ ਜਾਂਦੇ ਹਨ, ਇੱਕ ਚੰਗੇ ਬੁਲਾਰੇ ਨੇ। ਪ੍ਰੈਜ ਪ੍ਰੈਜ਼ੈਂਸ ਆਫ ਮਾਈਂਡ, ਵਿਰੋਧੀਆਂ ਤੇ ਹਮਲੇ ਕਰਨ ਦੇ ਤੌਰ ਤੇ ਅੰਮ੍ਰਿਤਾ ਵੜਿੰਗ ਦੀ ਇੱਕ ਚਰਚਾ ਚਿਹਰਾ ਹੈ। ਪੰਜਾਬ ਹੁਣ ਮੰਨ ਪੰਜਾਬ ਦੇ ਵਿੱਚ ਹੁਣ ਮੰਨਿਆ ਜਾ ਰਿਹਾ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜਾ ਹਲਕਾ ਖਾਲੀ ਹੋ ਚੁੱਕਾ ਹੈ ਗਿੱਦੜਬਾਹਾ, ਉਸ ਤੋਂ ਅੰਮ੍ਰਿਤਾ ਵੜਿੰਗ ਮੁੱਖ ਦਾਅਵੇਦਾਰ ਮੰਨੇ ਜਾ ਰਹੇ ਨੇ। ਅੰਮ੍ਰਿਤਾ ਵੜਿੰਗ ਹੀ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਹੋਣਗੇ। ਹਾਲਾਂਕਿ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਪੂਰੇ ਪੰਜਾਬ ਦੇ ਵਿੱਚ ਚਰਚਾ ਸੀ ਕਿ ਅੰਮ੍ਰਿਤਾ ਵੜਿੰਗ ਕਾਂਗਰਸ ਪਾਰਟੀ ਵੱਲੋਂ ਬਠਿੰਡਾ ਤੋਂ ਉਮੀਦਵਾਰ ਇਹ ਹੋਣਗੇ, ਲੇਕਿਨ ਐਂਡ ਮੌਕੇ ਜਦ ਮਹਿੰਦਰ ਸਿੰਘ ਸੰਧੂ ਦੀ ਐਂਟਰੀ ਹੋ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਚਰਚਾ ਸ਼ੁਰੂ ਹੋ ਗਈ ਕਿ ਅੰਮ੍ਰਿਤਾ ਅੰਮ੍ਰਿਤਾ ਵੜਿੰਗ ਨਾਰਾਜ਼ ਦੱਸੇ ਗਏ ਨੇ। ਲੇਕਿਨ ਕਿਉਂਕਿ ਫਿਰ ਉਸ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਲੁਧਿਆਣਾ ਭੇਜ ਦਿੱਤਾ ਗਿਆ ਅਤੇ ਉਹ ਦੋਨਾਂ ਮੀਆਂ ਬੀਬੀ ਦੀ ਜੋੜੀ ਨੇ ਵੀਹ ਕੁ ਦਿਨ ਦੇ ਵਿੱਚ ਆ ਗੇਮ ਹੀ ਨਹੀਂ ਬਦਲੀ, ਬਲਕਿ ਉਹ ਸੀਟ ਜਿੱਤ ਕੇ ਵਿਖਾ ਦਿੱਤੀ। ਜਿੱਤ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਕ ਤਕੜੇ ਬੁਲਾਰੇ ਮੰਨੇ ਜਾ ਰਹੇ ਨੇ। ਉੱਥੇ ਉਹਨਾਂ ਦੀ ਪਤਨੀ ਅੰਮ੍ਰਿਤਾ ਵੜਿੰਗ ਤੇ ਧੀ ਵੀ ਉਹ ਇੱਕ ਚੰਗੇ, ਚਾਹੇ ਉਹ ਛੋਟੀ ਉਮਰ ਦੇ ਆ, ਉਹ ਵੀ ਕਾਫੀ ਚੰਗਾ ਬੋਲ ਲੈਂਦੇ ਨੇ। ਚੰਗੇ ਬੁਲਾਰੇ ਦੇ ਤੌਰ ਤੇ ਉਹਨਾਂ ਨੂੰ ਵੇਖਿਆ ਜਾ ਰਿਹਾ ਹੈ। ਪਰ ਸਵਾਲ ਇਹ ਹੈ ਕਿ ਗਿੱਦੜਬਾਹਾ ਤੋਂ ਅੰਮ੍ਰਿਤਾ ਵੜਿੰਗ ਚੋਣ ਮੈਦਾਨ ਦੇ ਵਿੱਚ ਹੀ ਆਉਣਗੇ, ਕਿਉਂਕਿ ਉਹ ਗਿੱਦੜਬਾਹਾ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਲਗਾਤਾਰ ਉੱਥੋਂ ਤਿੰਨ ਵਾਰ ਐਮ ਐਲ ਏ ਬਣ ਚੁੱਕੇ ਨੇ, ਸੂਬੇ ਦੇ ਵਿੱਚ ਵਜ਼ੀਰ ਵੀ ਬਣ ਬਣ ਚੁੱਕੇ ਨੇ। ਜਦੋਂ ਚਾਰੇ ਚੰਨੀ ਦੇ ਇੱਕ ਸੌ ਗਿਆਰਾਂ ਦਿਨ ਦੀ ਸਰਕਾਰ ਸੀ ਤੇ ਸਥਿਤੀ ਦੇ ਵਿੱਚ ਮੰਨਿਆ ਜਾ ਰਿਹਾ ਸੀ ਕਿ ਅੰਮ੍ਰਿਤਾ ਵੜਿੰਗ ਹੀ ਗਿੱਦੜਬਾਹਾ ਤੋਂ ਪ੍ਰਮੁੱਖ ਦਾਅਵੇਦਾਰ ਹੋਣਗੇ ਔਰ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਵਾਸਤੇ ਵੱਡੀ ਚੁਣੌਤੀ ਹੋ ਗਈ ਸੀ ਕਿ ਜਿਹੜੀ ਲਗਾਤਾਰ ਪਿਛਲੇ ਤਿੰਨ ਟਰਮਾਂ ਤੋਂ ਉੱਥੋਂ ਐਮ ਐਲ ਏ ਬਣਦੇ ਜਾ ਰਹੇ ਨੇ ਤੇ ਮੁੜ ਤੋਂ ਵੜਿੰਗ ਪਰਿਵਾਰ ਉਹ ਸੀਟ ਆਪਣੇ ਕਬਜ਼ੇ 'ਚ ਰੱਖੇ ਗਏ। ਚਰਚਾ ਤੇ ਇਹ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਉੱਥੋਂ ਸੁਖਬੀਰ ਸਿੰਘ ਬਾਦਲ ਵੀ ਮੈਦਾਨ ਵਿੱਚ ਆ ਸਕਦੇ ਨੇ, ਲੇਕਿਨ ਅਗਰ ਸੁਖਬੀਰ ਸਿੰਘ ਬਾਦਲ ਚੋਣ ਮੈਦਾਨ ਦੇ ਵਿੱਚ ਆਏ ਤਾਂ ਫਿਰ ਢਿੱਲੋਂ ਪਰਿਵਾਰ ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਏਗਾ। ਆਮ ਆਦਮੀ ਪਾਰਟੀ ਜਾਂ ਭਾਰਤੀ ਜਨਤਾ ਪਾਰਟੀ ਕਿਹਨੂੰ ਉਮੀਦਵਾਰ ਐਲਾਨੇਗੀ, ਹਾਲੇ ਇਹ ਸਮਾਂ ਬਾਕੀ ਬਚਿਆ, ਕਿਉਂਕਿ ਮੰਨਿਆ ਜਾ ਰਿਹਾ ਹੈ ਕਿ ਜੁਲਾਈ ਅਗਸਤ ਮਹੀਨੇ ਦੇ ਵਿੱਚ ਪੰਜਾਬ ਦੇ ਬਾਕੀ ਚਾਰ ਚਾਰ ਜ਼ਿਮਨੀ ਚੋਣਾਂ ਵੀ ਹੋ ਸਕਦੀਆਂ ਹਨ। ਹੁਣ ਗੱਲ ਕਰਦੇ ਹਾਂ ਡੇਰਾ ਬਾਬਾ ਨਾਨਕ ਦੀ। ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਸਿੰਘ ਰੰਧਾਵਾ, ਜੋ ਸੂਬੇ ਦੇ ਡਿਪਟੀ ਸੀਐਮ ਰਹਿ ਚੁੱਕੇ ਨੇ, ਚਾਰ ਦਫਾ ਉਸ ਸੀਟ ਤੋਂ ਐਮ ਐਲ ਏ ਰਹਿ ਚੁੱਕੇ ਨੇ, ਵਾਂਗ ਉੱਥੇ ਵੀ ਮਹੱਤਵਪੂਰਨ ਸੀਟ ਬਣ ਚੁੱਕੀ ਹੈ। ਉਹਨਾਂ ਦੀ ਪਤਨੀ ਜਤਿੰਦਰ ਕੌਰ ਰੰਧਾਵਾ ਜ਼ਿਮਨੀ ਚੋਣ ਲੜ ਸਕਦੇ ਹਨ। ਹਾਲਾਂਕਿ ਉਹਨਾਂ ਦੇ ਲੜਕੇ ਵੀਰ ਸਿੰਘ ਰੰਧਾਵਾ ਵੀ, ਲੇਕਿਨ ਜ਼ਿਆਦਾ ਮੰਨਿਆ ਜਾ ਰਿਹਾ ਹੈ ਕਿ ਜਤਿੰਦਰ ਕੌਰ ਰੰਧਾਵਾ ਨੂੰ ਹੀ ਚੋਣ ਲੜਾਈ ਜਾਏਗੀ। ਹੋ ਸਕਦਾ ਹੈ ਕਿ ਉਹਦੇ ਵੀਰ ਸਿੰਘ ਹੋਣੀ ਵੀ ਪੰਜ ਹਾਲੇ ਪੰਜੀ ਪਚਾਸੀ ਸਾਲ ਦੀ ਉਹਨਾਂ ਦੀ ਉਮਰ ਹੈ ਨਾ ਹੋਈ ਹੋਵੇ, ਔਰ ਦੂਜਾ ਹੋ ਸਕਦਾ ਹੈ ਕਿ ਹਾਲੇ ਸੁਖਜਿੰਦਰ ਸਿੰਘ ਰੰਧਾਵਾ ਮੁੰਡੇ ਨੂੰ ਚੋਣ ਨਾ ਲੜਾਉਣਾ ਚਾਹੁੰਦੇ ਹੋਣ। ਪਰ ਉਥੋਂ ਮੰਨਿਆ ਜਾ ਰਿਹਾ ਹੈ ਕਿ ਡੇਰਾ ਬਾਬਾ ਨਾਨਕ ਤੋਂ ਕਾਂਗਰਸ ਵੱਲੋਂ ਪ੍ਰਮੁੱਖ ਦਾਅਵੇਦਾਰ ਜਤਿੰਦਰ ਕੌਰ ਰੰਧਾਵਾ ਵੀ ਆ। ਹਾਲਾਂਕਿ ਜਤਿੰਦਰ ਕੌਰ ਰੰਧਾਵਾ ਹੋਰੀ ਇੰਨੇ ਭਾਸ਼ਣ ਨਹੀਂ ਦਿੰਦੇ ਇੰਨੇ, ਪਰ ਹਲਕੇ ਦੇ ਵਿੱਚ ਖੁਸ਼ੀ ਦੇ ਪ੍ਰੋਗਰਾਮ ਜਾਂ ਗਮੀ ਦੇ ਪ੍ਰੋਗਰਾਮ ਹੋਣ ਦੇ ਵਿੱਚ ਉਹਨਾਂ ਦੇ ਉਹ ਬਰਾਬਰ ਹਿੱਸਾ ਲੈਂਦੇ ਨੇ। ਹੁਣ ਤਾਂ ਜਤਿੰਦਰ ਕੌਰ ਜਿਹੜੇ ਹੈ, ਉਹਨਾਂ ਦਾ ਸੋਸ਼ਲ ਮੀਡੀਆ ਤੇ ਆਪਣਾ ਇੱਕ ਪੇਜ ਵੀ ਨਵਾਂ ਖੁੱਲ੍ਹ ਚੁੱਕਾ ਹੈ। ਕਿਹਾ ਜਾ ਰਿਹਾ ਹੈ ਕਿ ਉੱਥੋਂ ਜਤਿੰਦਰ ਕੌਰ ਵੀ ਜ਼ਿਮਨੀ ਚੋਣ ਲੜਨਗੇ। ਪਹਿਲੀ ਦਫਾ ਨਹੀਂ ਹੈ ਕਿ ਜਿਹੜੇ ਐਮ ਐਲ ਏ ਜਦੋਂ ਐਮ ਪੀ ਬਣ ਜਾਂਦੇ ਨੇ ਜਾਂ ਪ੍ਰਧਾਨ ਬਣ ਜਾਂਦੇ ਨੇ, ਸੈਂਟਰ ਦੇ ਵਿੱਚ ਚਲੇ ਜਾਂਦੇ ਨੇ, ਉਹਨਾਂ ਦੀਆਂ ਧਰਮ ਪਤਨੀਆਂ ਚੋਣ ਨਹੀਂ ਲੜਦੇ। ਇਸ ਤੋਂ ਪਹਿਲਾਂ ਜਦੋਂ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਦੋਂ ਉਹਨਾਂ ਦੀ ਪਤਨੀ ਪਰਨੀਤ ਕੌਰ ਪਟਿਆਲੇ ਤੋਂ ਐਮਪੀ ਬਣ ਚੁੱਕੇ ਸੀ। ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੀ ਐਂਟਰੀ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਚੋਣ ਮੈਦਾਨ ਦੇ ਵਿੱਚ ਜਿਹੜੇ ਹੈ ਨਿੱਤਰ ਆਏ ਸੀ ਅਤੇ ਵਜ਼ੀਰ ਬਣ ਗਏ ਸੀ। ਉਸ ਤੋਂ ਬਾਅਦ ਬਿਕਰਮਜੀਤ ਸਿੰਘ ਮਜੀਠੀਆ ਜਦੋਂ ਅੰਮ੍ਰਿਤਸਰ ਈਸਟ ਭੇਜਿਆ ਗਿਆ ਸੀ, ਤਾਂ ਮਜੀਠੀਆ ਤੋਂ ਉਹਨਾਂ ਦੀ ਪਤਨੀ ਮਜੀਠੀਆ ਐਮਐਲਏ ਬਣ ਗਏ ਸੀ। ਨਵਜੋਤ ਸਿੰਘ ਸਿੱਧੂ ਜਿਹੜੇ ਆ ਜਦੋਂ ਐਮਪੀ ਬਣ ਗਏ ਸੀ, ਉਹਨਾਂ ਦੀ ਧਰਮ ਪਤਨੀ ਅੰਮ੍ਰਿਤਸਰ ਈਸਟ ਹਲਕੇ ਤੋਂ ਜਿਹੜੀ ਹੈ ਐਮਐਲਏ ਚੁਣੇ ਗਏ ਸੀ। ਬਾਅਦ 'ਚ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਦੇ ਵਿੱਚ ਉਹ ਸੀਪੀਐਸ ਹੈਲਥ ਵੀ ਰਹੇ। ਇਸੇ ਤਰ੍ਹਾਂ ਹਰਚੰਦ ਸਿੰਘ ਬਰਾੜ ਜਿਹੜੇ ਆ, ਉਹਨਾਂ ਦੀ ਨੂੰਹ ਵੀ ਐਮਐਲਏ ਰਹਿ ਚੁੱਕੇ ਨੇ। ਇਸੇ ਤਰ੍ਹਾਂ ਅਗਰ ਪ੍ਰਤਾਪ ਸਿੰਘ ਬਾਜਵਾ ਦੀ ਪਤਨੀ ਦੀ ਗੱਲ ਕੀਤੀ ਜਾਵੇ, ਚਰਨਜੀਤ ਕੌਰ ਬਾਜਵਾ, ਹੁਣ ਵੀਹ ਸੌ ਸੱਤ ਦੇ ਵਿੱਚ ਐਮਐਲਏ ਰਹਿ ਚੁੱਕੇ ਨੇ। ਰਾਣਾ ਗੁਰਜੀਤ ਸਿੰਘ ਹੋਰੀ ਜਦੋਂ ਕਿ ਪਹਿਲੀ ਵਾਰ ਐਮਐਲਏ ਤੋਂ ਬਾਅਦ ਐਮਪੀ ਬਣੇ ਸਨ ਜਲੰਧਰ ਸੀਟ ਤੋਂ, ਜਨਰਲ ਸੀਟ ਤੋਂ, ਉਦੋਂ ਉਹਨਾਂ ਦੀ ਛੋਟੀ ਭਰਜਾਈ ਵੀ ਐਮਐਲਏ ਬਣੀ ਸੀ ਤੇ ਬਾਅਦ ਵਿੱਚ ਉਹਨਾਂ ਦੀ ਪਤਨੀ ਰਾਣਾ ਰਜਵੰਸ਼ ਰਾਜਵੰਸ਼ ਕੌਰ ਵੀ ਐਮਐਲਏ ਬਣੇ ਤੇ ਪਹਿਲੀ ਦਫਾ ਸੁਖਬੀਰ ਸਿੰਘ ਬਾਦਲ ਦੀ ਐਂਟਰੀ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਵੀ ਜਿਹੜੇ ਹੈ ਬਣ ਗਏ। ਉਸ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਾਂਝੀ ਸਰਕਾਰ ਹੋ ਗਈ, ਤਾਂ ਬੀਜੇਪੀ ਦੇ ਵਿੱਚ ਵੀ ਜਿਹੜਾ ਹੈ ਸਾਂਝਾ ਗੱਠਜੋੜ ਹੋ ਗਿਆ, ਤਾਂ ਉਹ ਵੀ ਜਿਹੜੇ ਹੈ ਸਾਂਝੇ ਇੱਕ ਜਿਹੜੇ ਹੈ ਹੈਲਥ ਸੈਂਟਰ ਦੇ ਵਿੱਚ ਨਵਜੋਤ ਨਵਜੋਤ ਸਿੰਘ ਸਿੱਧੂ ਦੀ ਧਰਮ ਪਤਨੀ ਵੀ ਜਿਹੜੇ ਹੈ ਬਣ ਚੁੱਕੇ ਸਨ। ਜੇਕਰ ਗੱਲ ਕੀਤੀ ਜਾਵੇ ਹੁਣ ਸੁਖਜਿੰਦਰ ਸਿੰਘ ਰੰਧਾਵਾ ਲੀਡਰ ਹੋਣ ਜਾਂ ਕਾਂਗਰਸ ਦੇ ਲੀਡਰ ਹੋਣ, ਉਹ ਉਹਨਾਂ ਦੇ ਘਰ ਵਾਲੀਆਂ ਐਮਐਲਏ ਰਹਿ ਚੁੱਕੀਆਂ ਨੇ। ਪਰ ਹੁਣ ਸਵਾਲ ਇਹ ਹੈ ਕਿ ਕਾਂਗਰਸ ਪਾਰਟੀ, ਜਿਹੜੇ ਕਾਂਗਰਸ ਪਾਰਟੀ ਦੇ ਵੱਡੇ ਚਿਹਰੇ ਨੇ ਸੁਖਜਿੰਦਰ ਸਿੰਘ ਰੰਧਾਵਾ ਔਰ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਘਰ ਵਾਲੀਆਂ ਨੂੰ ਟਿਕ ਪਾਰਟੀ ਟਿਕਟ ਦੇਗੀ ਜਾਂ ਇਹਨਾਂ ਦੀ ਚੱਲੇਗੀ, ਤੇ ਲਾਜ਼ਮੀ ਤੌਰ ਤੇ ਗਿੱਦੜਬਾਹਾ ਤੋਂ ਅੰਮ੍ਰਿਤਾ ਵੜਿੰਗ ਔਰ ਡੇਰਾ ਬਾਬਾ ਨਾਨਕ ਤੋਂ ਜਤਿੰਦਰ ਕੌਰ ਰੰਧਾਵਾ ਉਮੀਦਵਾਰ ਹੋ ਸਕਦੇ ਨੇ। ਜਿੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕੀਤੀ, ਦਫਾ ਦਾ ਐਮਐਲਏ ਦਾ ਨੈਸ਼ਨਲ ਕਾਂਗਰਸ ਪਾਰਟੀ ਦਾ ਜਿਹੜਾ ਯੂਥ ਵੜਿੰਗ ਹੈ, ਉਹ ਪ੍ਰਧਾਨ ਰਹਿ ਚੁੱਕੇ ਨੇ, ਫਿਰ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਮਿਨਿਸਟਰ ਰਹਿ ਚੁੱਕੇ ਨੇ। ਉੱਥੇ ਅਗਰ ਸੁਖਜਿੰਦਰ ਸਿੰਘ ਰੰਧਾਵਾ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਜਿਹੜੇ ਆ, ਉਹਨਾਂ ਦੇ ਪਿਤਾ ਵੀ ਸੰਤੋਖ ਸਿੰਘ ਰੰਧਾਵਾ ਵਾਲੀ ਇੱਕ ਧਾਕੜ ਲੀਡਰ ਰਹਿ ਚੁੱਕੇ ਹਨ, ਪਾਰਟੀ ਪ੍ਰਧਾਨ ਰਹਿ ਚੁੱਕੇ ਨੇ, ਦੋ ਦਫਾ ਵਜ਼ੀਰ ਰਹਿ ਚੁੱਕੇ ਹੋਣਗੇ ਅਤੇ ਇੱਕ ਪੁਰਾਣਾ ਟਕਸਾਲੀ ਪਰਿਵਾਰ ਰੰਧਾਵਾ ਪਰਿਵਾਰ ਮੰਨਿਆ ਜਾਂਦਾ ਹੈਗਾ। ਉਹ ਜਿੱਥੇ ਖੁਦ ਚਾਰ ਵਾਰ ਐਮ ਐਲ ਏ ਨੇ, ਵਜ਼ੀਰ ਰਹਿ ਚੁੱਕੇ ਨੇ, ਪੰਜਾਬ ਦੇ ਸਾਬ ਪੰਜਾਬ ਦੇ ਸਾਬਕਾ ਡਿਪਟੀ ਸੀ ਉਹ ਰਹਿ ਚੁੱਕੇ ਨੇ, ਉੱਥੇ ਹੀ ਇਸ ਟਾਈਮ ਗਾਂਧੀ ਪਰਿਵਾਰ ਦੇ ਕਰੀਬੀਆਂ ਵਿੱਚ ਜਿਹੜੇ ਨਾਮ ਨੇ, ਉਹਨਾਂ ਵਿੱਚੋਂ ਇੱਕ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਵਿੱਚੋਂ ਇੱਕ ਨੇ। ਹਾਲ ਹੀ ਦੇ ਵਿੱਚ ਉਹਨਾਂ ਨੂੰ ਰਾਜਸਥਾਨ ਕਾਂਗਰਸ ਪਾਰਟੀ ਮਾਮਲਿਆਂ ਦਾ ਇੰਚਾਰਜ ਲਗਾਇਆ ਗਿਆ ਸੀ। ਕਾਂਗਰਸ ਪਾਰਟੀ ਵਿਧਾਨ ਸਭਾ ਚੋਣਾਂ ਵੀ ਲੜਦੀ ਆਈ ਹੈ। ਜੇ ਉਹਨਾਂ ਦੀ ਅਸ਼ੋਕ ਗਹਿਲੋਤ 'ਚ ਅਗਵਾਈ 'ਚ ਦੂਜੀ ਵਾਰ ਸਰਕਾਰ ਨਹੀਂ ਬਣੀ, ਲੇਕਿਨ ਕਾਂਗਰਸ ਪਾਰਟੀ ਦੇ ਉੱਥੇ ਰਿਜ਼ਲਟ ਵਿਧਾਨ ਸਭਾ ਵਿੱਚ ਵੀ ਚੰਗੇ ਰਹੇ ਨੇ। ਹਾਲ ਹੀ ਦੇ ਵਿੱਚ ਲੋਕ ਸਭਾ ਚੋਣਾਂ ਦੀਆਂ ਚੋਣਾਂ ਪਾਈਆਂ ਗਈਆਂ ਤਾਂ ਪੰਜਾਂ ਦੀ ਜਿਹੜੀਆਂ ਗਿਆਰਾਂ ਸੀਟਾਂ ਸੀ, ਕਾਂਗਰਸ ਪਾਰਟੀ ਜਿੱਤੀ। ਉਹਦੇ 'ਚ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਹੈ ਕਾਫੀ ਹੱਥ ਦੱਸਿਆ ਜਾ ਰਿਹਾ ਹੈ। ਹਾਲਾਂਕਿ ਵੀਹ ਸੌ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਰਾਜਸਥਾਨ ਦੀਆਂ ਪੱਚੀ ਲੋਕ ਸਭਾ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀਆਂ ਨੇ ਭਾਰਤੀ ਜਨਤਾ ਪਾਰਟੀ ਨੇ ਜਿੱਤੀਆਂ ਸੀ। ਇਸ ਵਾਰ ਕਾਂਗਰਸ ਦੇ ਹੱਥ ਵਿੱਚ ਗਿਆਰਾਂ ਸੀਟਾਂ ਆਈਆਂ, ਉਹਦੇ 'ਚ ਵੱਡੀ ਭੂਮੀ ਭੂਮਿਕਾ ਜਿਹੜੀ ਹੈ ਸੁਖਜਿੰਦਰ ਸਿੰਘ ਰੰਧਾਵਾ ਦੀ ਹੁਣ ਮੰਨੀ ਜਾ ਰਹੀ ਹੈ। ਤੇ ਫਿਲਹਾਲ ਇਹ ਜਿੱਥੇ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ ਸੂਬਾ ਪ੍ਰਧਾਨ, ਲੋਕ ਸਭਾ ਮੈਂਬਰ ਬਣ ਚੁੱਕੇ ਨੇ, ਆਪਣੀ ਪਤਨੀ ਦਾ ਜਿਹਦਾ ਨਾਮ ਕੱਟਿਆ ਗਿਆ ਸੀ, ਬਠਿੰਡਾ ਲੋਕ ਸਭਾ ਦੇ ਉਮੀਦਵਾਰ ਵਜੋਂ ਉਹਨਾਂ ਨੂੰ ਗਿੱਦੜਬਾਹਾ ਚੋਣ ਲੜਾਈ ਜਾ ਸਕਦੀ ਹੈ। ਆ ਇਸੇ ਤਰ੍ਹਾਂ ਸੁਖਜਿੰਦਰ ਸਿੰਘ ਰੰਧਾਵਾ ਜਿਨ੍ਹਾਂ ਦੇ ਸੈਂਟਰ ਦੇ ਵਿੱਚ ਹੱਥ ਪੈਂਦਾ, ਉਹਨਾਂ ਦੀ ਪਤਨੀ ਵੀ ਪੱਕੀ ਸੀਟ ਮੰਨੀ ਜਾ ਰਹੀ ਹੈ। ਡੇਰਾ ਬਾਬਾ ਨਾਨਕ ਤੋਂ ਜ਼ਿਮਨੀ ਚੋਣ ਲੜੀ ਜਾ ਸਕਦੀ ਹੈ। ਉੱਥੇ ਹੀ ਬੀਜੇਪੀ ਵੱਲੋਂ ਰਵੀਕ ਸਿੰਘ ਕੱਲ੍ਹ ਹੋ ਸਕਦੇ ਨੇ ਉਮੀਦਵਾਰ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਇਹ ਕੋਈ ਉਮੀਦਵਾਰ ਜਿਹੜਾ ਹੈ ਐਲਾਨ ਸਕਦੇ ਹਨ। ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਹੈ ਗੁਰਦੀਪ ਸਿੰਘ ਰੰਧਾਵਾ ਨੂੰ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਹੋ ਸਕਦੇ ਹਨ ਸਮੇਂ ਦੇ ਤਹਿਤ, ਲੇਕਿਨ ਫਿਲਹਾਲ ਦੋ ਸੀਟਾਂ ਜਿਹੜੀਆਂ ਬਾਰੇ ਕਾਫੀ ਚਰਚਾ ਹੋ ਚੁੱਕੀ ਹੈ। ਗਿੱਦੜਬਾਹਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅਤੇ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਡੇਰਾ ਬਾਬਾ ਨਾਨਕ ਤੋਂ ਚੋਣ ਲੜ ਸਕਦੀ ਹੈ। ਹਾਲਾਂਕਿ ਭਾਜਪਾ ਅਤੇ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਐਲਾਨੇ ਜਾ ਸਕਦੇ ਹਨ। ਹੋਰ ਤਾਜ਼ਾ ਅਪਡੇਟ ਦੇਖਣ ਦੇ ਲਈ ਜੁੜੇ ਰਹੋ Nirpakh Today Punjab ਦੇ ਨਾਲ। ਧੰਨਵਾਦ।